ਸਤਿ ਸ੍ਰੀ ਅਕਾਲ ਦੋਸਤੋ, ਪਿੰਡਾਂ ਵਾਲੇ ਨਿਵੇਸ਼ਕ YouTube channel ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਸਭ ਨੇ ਸੁਣ ਹੀ ਲਿਆ ਹੋਣਾ ਵੀ ਜਿਹੜਾ 15 ਅਗਸਤ ਦਾ ਸੁਤੰਤਰਤਾ ਦਿਵਸ ਮਨਾਇਆ ਸੀ, ਉਸ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਭਾਸ਼ਣ ਦੇ ਵਿੱਚ ਕਿਹਾ ਸੀ ਵੀ ਲੋਕਾਂ ਨੂੰ ਦੀਵਾਲੀ ਦੇ ਉੱਤੇ ਡਬਲ ਗਿਫਟ ਅਸੀਂ ਦੇਵਾਂਗੇ ਤੇ ਅਸੀਂ GST ਦੇ ਵਿੱਚ ਕਟੌਤੀ ਕਰਾਂਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ GST 2.0 ਕੀ ਹੈਗਾ, ਜਿਹੜਾ ਕਿ ਗਵਰਨਮੈਂਟ ਦੀਵਾਲੀ ਦੇ ਉੱਤੇ ਲੈ ਕੇ ਆ ਰਹੀ ਆ, ਤੇ ਇਸ ਦੇ ਕੀ ਫਾਇਦੇ ਹੋਣਗੇ, ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ ਤੇ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਉਹਦੇ ਬਾਰੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਵਿਸਤਾਰ ਨਾਲ ਜਾਣਕਾਰੀ ਦੇਵਾਂਗੇ। ਤਾਂ ਦੋਸਤੋ, ਵੀਡੀਓ ਤੋਂ ਲਾਸਟ ਤੱਕ ਬਣੇ ਰਹੋ। ਤਾਂ ਇਸ ਤੋਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਾਣਕਾਰੀ ਦੇ ਚੁੱਕੇ ਹਾਂ ਵੀ ਜਿਹੜੀਆਂ ਕਾਰਾਂ ਨੇ ਉਹ ਕਿੰਨੀਆਂ ਸਸਤੀਆਂ ਹੋ ਜਾਣਗੀਆਂ, ਕਾਰਾਂ ਦੇ ਉੱਤੇ GST ਕਿੰਨਾ ਗਵਰਨਮੈਂਟ ਘੱਟ ਕਰ ਰਹੀ ਆ। ਤਾਂ ਜੇਕਰ ਤੁਸੀਂ ਆਪਣੀ ਉਹ ਵੀਡੀਓ ਨਹੀਂ ਦੇਖੀ ਤਾਂ ਆਪਾਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇਵਾਂਗੇ, ਤੁਸੀਂ ਉੱਥੋਂ ਜਾ ਕੇ ਆਪਣੀ ਉਹ ਵੀਡੀਓ ਦੇਖ ਸਕਦੇ ਹੋ। ਤਾਂ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ ਦੋਸਤੋ, GST 2.0 ਕੀ ਆ? ਤਾਂ ਦੋਸਤੋ, ਜਿਹੜਾ GST, Goods and Service Tax ਆ, ਇਹ ਗਵਰਨਮੈਂਟ ਨੇ 2017 ਦੇ ਵਿੱਚ ਸਟਾਰਟ ਕੀਤਾ ਸੀ ਤੇ ਇਸ ਦੇ ਵਿੱਚ ਲੰਮੇ ਸਮੇਂ ਤੋਂ ਕੋਈ ਜ਼ਿਆਦਾ ਬਦਲਾਅ ਨਹੀਂ ਕੀਤਾ ਗਿਆ ਸੀ। ਤਾਂ ਹੁਣ ਗਵਰਨਮੈਂਟ ਨੂੰ ਇਸ ਚੀਜ਼ ਦੀ ਜ਼ਰੂਰਤ ਮਹਿਸੂਸ ਹੋਈ ਵੀ ਜਿਹੜਾ GST slab ਨੇ ਉਹਨਾਂ ਨੂੰ ਘਟਾ ਦਿੱਤਾ ਜਾ ਕੇ ਸਿੰਪਲ ਕਰ ਦਿੱਤਾ ਜਾਵੇ ਤੇ ਜਿਹੜੀਆਂ ਜ਼ਿਆਦਾ ਆਈਟਮਾਂ ਨੇ, ਜਿਹੜੀਆਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ, ਉਹਨਾਂ ਦੇ ਰੇਟਾਂ ਦੇ ਵਿੱਚ ਥੋੜ੍ਹੀ ਕਮੀ ਕੀਤੀ ਜਾਵੇ ਤਾਂ ਜੋ ਮਿਡਲ ਕਲਾਸ ਫੈਮਿਲੀ ਤੇ ਹੋਰ ਸਾਰੇ ਲੋਕਾਂ ਨੂੰ ਫਾਇਦਾ ਹੋ ਸਕੇ। ਤਾਂ ਜਿਹੜਾ ਪੁਰਾਣਾ GST structure ਹੈਗਾ ਜਾਂ ਜਿਹੜਾ ਹੁਣ ਚੱਲ ਰਿਹਾ GST structure ਆ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਉਸ ਦੇ ਵਿੱਚ ਦੋਸਤੋ, ਜਿਹੜੇ ਇਹ ਪੰਜ ਤਰ੍ਹਾਂ ਦੇ GST tax ਆ ਜਿਹੜੇ ਉਹ ਲੱਗਦੇ ਸੀ, ਜਿਨ੍ਹਾਂ ਨੂੰ ਕਿ ਹੁਣ ਜਿਹੜਾ GST 2.0 ਆ ਰਿਹਾ, ਉਹਦੇ ਵਿੱਚ ਗਵਰਨਮੈਂਟ ਘਟਾ ਕੇ ਇਹਨਾਂ ਚਾਰ ਸਲੈਬ ਨੂੰ ਦੋ ਸਲੈਬ ਹੀ ਰੱਖੇਗੀ। ਮਤਲਬ ਕਿ ਦੋ ਸਲੈਬ ਨੂੰ ਕੱਟ ਕਰ ਦਿੱਤਾ ਜਾਊਗਾ। ਉਸ ਵਿੱਚੋਂ ਕੁਝ ਆਈਟਮਾਂ ਨੀਚੇ ਵਾਲੇ ਸਲੈਬ ਦੇ ਵਿੱਚ, ਯਾਨੀ ਕਿ 5% ਵਾਲੇ ਸਲੈਬ 'ਚ ਚਲੀਆਂ ਜਾਣਗੀਆਂ ਤੇ ਕੁਝ ਆਈਟਮਾਂ 12 ਤੋਂ 18% ਤੇ ਕੁਝ 28 ਤੋਂ 18% ਵਾਲੇ ਸਲੈਬ ਦੇ ਵਿੱਚ ਆ ਜਾਣਗੀਆਂ। ਤਾਂ ਦੋਸਤੋ, ਆਪਾਂ ਤੁਹਾਨੂੰ ਜਿਹੜਾ ਪਹਿਲਾਂ ਵਾਲਾ ਸਟਰਕਚਰ ਉਹਦੇ ਬਾਰੇ ਦੱਸਦੇ ਹਾਂ ਵੀ ਕਿਹੜੀਆਂ ਆਈਟਮਾਂ ਦੇ ਉੱਤੇ, ਕਿਹੜੀਆਂ ਚੀਜ਼ਾਂ ਦੇ ਉੱਤੇ ਕਿੰਨਾ ਕਿੰਨਾ ਟੈਕਸ ਲੱਗ ਰਿਹਾ ਸੀ। ਤਾਂ ਦੋਸਤੋ, 0% ਟੈਕਸ ਲੱਗ ਰਿਹਾ ਸੀ ਜਿਹੜੇ ਅਨਬ੍ਰਾਂਡਡ ਕੋਈ ਵੀ ਫੂਡ ਗ੍ਰੇਨ ਆ ਜਾਂ ਵੈਜੀਟੇਬਲ, ਸਬਜ਼ੀਆਂ ਵਗੈਰਾ ਨੇ, ਇਹਨਾਂ ਦੇ ਉੱਤੇ 0 GST ਇਸ ਤੋਂ ਪਹਿਲਾਂ ਗਵਰਨਮੈਂਟ ਲਗਾ ਰਹੀ ਸੀ। ਤੇ 5% GST ਜੋ ਦੋਸਤੋ ਐਸੈਂਸ਼ੀਅਲ ਲਾਈਕ ਐਡੀਬਲ ਆਇਲ ਜਾਂ ਫਿਰ ਜੁੱਤੇ ਵਗੈਰਾ ਜਿਹੜੇ 1000 ਰੁਪਏ ਦੇ ਅੰਦਰ ਆਉਂਦੇ ਸੀ, ਉਹਨਾਂ ਉੱਤੇ 5% GST government ਲੈ ਰਹੀ ਸੀ। ਇਸ ਤੋਂ ਬਾਅਦ ਦੋਸਤੋ, ਜਿਹੜਾ 12% GST ਆ, ਉਹ ਪ੍ਰੋਸੈਸਡ ਫੂਡ ਹੋਇਆ, ਮੋਬਾਈਲ ਹੋਏ, ਫਰੂਟ ਜੂਸ, ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਉਹਨਾਂ ਦੇ ਉੱਤੇ ਗਵਰਨਮੈਂਟ 12% GST ਆਪਣੇ ਤੋਂ ਚਾਰਜ ਕਰ ਰਹੀ ਸੀ। ਤੇ ਦੋਸਤੋ, ਫਿਰ ਉਸ ਤੋਂ ਬਾਅਦ 18% ਵਾਲਾ ਸਲੈਬ ਆ ਜਾਂਦਾ। 18% ਸਲੈਬ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜੀਆਂ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਆਪਣੀਆਂ ਚੀਜ਼ਾਂ ਆਉਂਦੀਆਂ ਨੇ, ਉਹ ਆ ਰਹੀਆਂ ਸੀ, ਜਿਵੇਂ ਟੁੱਥਪੇਸਟ ਹੋਇਆ, ਸੋਪ ਹੋਈਆਂ ਜਾਂ ਫਿਰ ਏਸੀ ਹੋਇਆ ਤੇ ਰੈਸਟੋਰੈਂਟ ਵਗੈਰਾ। ਇਹ ਸਾਰੀਆਂ ਚੀਜ਼ਾਂ 18% ਦੇ ਸਲੈਬ ਦੇ ਵਿੱਚ ਆ ਰਹੀਆਂ ਸੀ। ਉਸ ਤੋਂ ਬਾਅਦ ਆ ਦੋਸਤੋ 28%। 28% ਵਾਲੇ ਸਲੈਬ ਦੇ ਵਿੱਚ ਲਗਜ਼ਰੀ ਗੁੱਡਸ ਹੋ ਗਈਆਂ, ਕਾਰ ਹੋ ਗਈਆਂ, ਤੰਬਾਕੂ ਵਗੈਰਾ, ਜਿਹੜੇ ਵੀ ਮਤਲਬ ਕਿ ਨਸ਼ੇ ਵਗੈਰਾ ਨੇ, ਇਹ 28% ਪਲੱਸ ਸੈਸ, ਸੈਸ ਵੀ ਇਹਦੇ ਨਾਲ ਇਹਦੇ ਵਿੱਚ ਜੁੜਦਾ ਸੀਗਾ ਤੇ ਇਹ 40% ਦੇ ਕਰੀਬ ਮਤਲਬ ਕਿ ਟੈਕਸ ਬਣ ਜਾਂਦਾ ਸੀ। ਤਾਂ ਇਹ ਇਹਨਾਂ ਚੀਜ਼ਾਂ ਦੇ ਉੱਤੇ ਲੱਗਦਾ ਸੀਗਾ। ਤਾਂ ਦੋਸਤੋ, ਹੁਣ ਜਿਹੜਾ ਗਵਰਨਮੈਂਟ ਪ੍ਰਪੋਜ਼ਲ ਲੈ ਕੇ ਆ ਰਹੀ ਆ, ਉਸ ਦੇ ਵਿੱਚ ਕੀ ਹੋਵੇਗਾ, ਕੀ ਚੇਂਜ ਹੋਣ ਜਾ ਰਹੀਆਂ ਨੇ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਗਵਰਨਮੈਂਟ ਦਾ ਟੀਚਾ ਹੈਗਾ ਜਿਹੜਾ ਫਿਊਰ GST slab ਆ, ਉਹਨੂੰ 4 ਤੋਂ 2 ਕਰ ਦਿੱਤਾ ਜਾਵੇ। ਮਤਲਬ ਕਿ ਜਿਹੜਾ ਇਹ ਪਹਿਲਾਂ 5%, 12, 18 ਤੇ 28% ਸੀ, ਤਾਂ ਗਵਰਨਮੈਂਟ ਇਸ ਵਿੱਚ ਚਾਹੁੰਦੀ ਆ ਵੀ ਇੱਕ 5% ਦਾ ਸਲੈਬ ਰੱਖਿਆ ਜਾਵੇ ਤੇ ਇੱਕ 18% ਦਾ। ਤਾਂ ਦੋ ਹੀ ਸਲੈਬ ਰੱਖੇ ਜਾਣ, ਇੱਕ 12% ਵਾਲੇ ਸਲੈਬ ਨੂੰ ਕੱਟ ਕਰ ਦਿੱਤਾ ਜਾਵੇ ਤੇ ਇੱਕ ਜਿਹੜਾ 28% ਪਲੱਸ ਸੈਸ ਵਾਲਾ ਸਲੈਬ ਆ, ਉਹਨੂੰ ਕੱਟ ਕਰ ਦਿੱਤਾ ਜਾਵੇ। ਤੇ ਇੱਕ ਗਵਰਨਮੈਂਟ ਅਲੱਗ ਤੋਂ 40% ਦਾ ਸਲੈਬ ਵੀ ਇਹਦੇ ਵਿੱਚ ਪਲਾਨ ਕਰ ਸਕਦੀ ਆ ਉਹਨਾਂ ਚੀਜ਼ਾਂ ਵਾਸਤੇ, ਜਿਵੇਂ ਤੰਬਾਕੂ ਵਗੈਰਾ ਜਾਂ ਫਿਰ ਜਿਹੜੀਆਂ ਲਗਜ਼ਰੀ ਵੱਡੀਆਂ ਗੱਡੀਆਂ ਨੇ, ਉਹਨਾਂ ਵਾਸਤੇ ਇਹ ਰੱਖ ਸਕਦੀ ਹੈ 40% ਵਾਲਾ ਸਲੈਬ। ਤਾਂ ਇਸ ਤੋਂ ਬਾਅਦ ਦੋਸਤੋ, ਇਸ ਦੇ ਨਾਲ ਕੀ ਹੋਵੇਗਾ? ਤਾਂ ਦੋਸਤੋ, big relief at the lower end, ਮਤਲਬ ਕਿ 99% ਜਿਹੜੀਆਂ ਚੀਜ਼ਾਂ ਨੇ ਉਹ ਸਸਤੀਆਂ ਹੋ ਜਾਣਗੀਆਂ। ਸਸਤੀਆਂ ਕਿਸ ਤਰ੍ਹਾਂ ਹੋ ਜਾਣਗੀਆਂ ਦੋਸਤੋ? ਕਿਉਂਕਿ ਜਿਹੜਾ 12% ਸਲੈਬ ਆ, ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਂਦੀਆਂ ਨੇ ਤੇ ਉਹਨਾਂ ਦੇ ਉੱਤੇ ਟੈਕਸ ਫਿਰ 12 ਤੋਂ ਗਵਰਨਮੈਂਟ 99% ਚੀਜ਼ਾਂ ਦੇ ਉੱਤੇ 5% ਕਰ ਦੇਵੇਗੀ, ਕਿਉਂਕਿ 12 ਤੋਂ 18% ਦੇ ਵਿੱਚ ਜਿਹੜੀਆਂ ਚੀਜ਼ਾਂ ਜਾਣਗੀਆਂ, ਉਹ ਇੱਕ ਅੱਧਾ ਪਰਸੈਂਟ ਹੀ ਚੀਜ਼ਾਂ ਹੋਣਗੀਆਂ, ਜਿਵੇਂ ਆਪਾਂ ਏਸੀ ਮੰਨ ਲਈਏ ਜਾਂ ਰੈਸਟੋਰੈਂਟ ਵਗੈਰਾ। ਬਾਕੀ ਜਿਹੜੀਆਂ ਚੀਜ਼ਾਂ 12% ਦੇ ਟੈਕਸ ਸਲੈਬ ਵਿੱਚ ਆ ਰਹੀਆਂ ਨੇ, ਉਹ ਸਾਰੀਆਂ 5% ਵਾਲੇ ਸਲੈਬ ਦੇ ਵਿੱਚ ਚਲੀਆਂ ਜਾਣਗੀਆਂ। ਇਸ ਨਾਲ 99% ਚੀਜ਼ਾਂ ਨੇ ਜਿਹੜੀਆਂ, ਉਹਨਾਂ ਦੇ ਉੱਤੇ 12% ਤੋਂ 5% ਤੱਕ ਇਹ ਟੈਕਸ ਆ ਜਿਹੜਾ ਘਟ ਜਾਊਗਾ, ਡ੍ਰੌਪ ਹੋ ਜਾਊਗਾ। ਇਸ ਤੋਂ ਬਾਅਦ ਆ ਦੋਸਤੋ ਸਟੈਂਡਰਡਾਈਜੇਸ਼ਨ ਦੀ ਮਿਡਲ, ਮਤਲਬ ਕਿ ਜਿਹੜੀਆਂ 28% ਦੇ ਉੱਤੇ ਜਿਹੜੀਆਂ ਕਾਰਾਂ ਵਗੈਰਾ ਤੇ 28% ਜਾਂ 29% ਤੱਕ ਟੈਕਸ ਲੱਗ ਰਿਹਾ ਸੀ ਸੈਸ ਮਿਲਾ ਕੇ, ਤਾਂ ਉਹ ਚੀਜ਼ਾਂ ਵੀ ਸਸਤੀਆਂ ਹੋ ਜਾਣਗੀਆਂ। ਜਿਹੜੀਆਂ ਛੋਟੀਆਂ ਕਾਰਾਂ ਨੇ, ਜਿਵੇਂ ਆਪਾਂ ਕਾਰਾਂ ਵਾਲੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ, ਤਾਂ ਤੁਸੀਂ ਉਹ ਵੀਡੀਓ ਜਾ ਕੇ ਉੱਥੋਂ ਦੇਖ ਲਿਓ। ਤਾਂ ਉਸ ਵਿੱਚ ਆਪਾਂ ਪੂਰੀ ਤੁਹਾਨੂੰ ਕਾਰਾਂ ਬਾਰੇ ਜਾਣਕਾਰੀ ਦਿੱਤੀ ਹੈ ਵੀ ਕਾਰਾਂ ਦੇ ਉੱਤੇ ਕਿੰਨਾ ਟੈਕਸ ਲੱਗ ਰਿਹਾ ਤੇ ਕਿੰਨਾ ਗਵਰਨਮੈਂਟ ਘੱਟ ਕਰ ਸਕਦੀ ਆ। ਤਾਂ ਇਸ ਤਰ੍ਹਾਂ ਜਿਹੜੀਆਂ 18% ਵਾਲੀਆਂ ਚੀਜ਼ਾਂ ਨੇ, ਉਹ ਵੀ ਘਟ ਜਾਣਗੀਆਂ ਤੇ ਉਹਨਾਂ ਦੇ ਉੱਤੇ ਵੀ ਮਤਲਬ ਕਿ 5% ਦੇ ਵਿੱਚ ਆ ਜਾਣਗੀਆਂ। ਹੋ ਸਕਦਾ ਵੀ ਇਹਦੇ ਵਿੱਚ ਗਵਰਨਮੈਂਟ ਜਿਵੇਂ ਆਪਣੇ ਟੁੱਥਪੇਸਟ ਵਗੈਰਾ, ਬਰੱਸ਼, ਰੋਜ਼ਾਮੱਰਾ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਉੱਤੇ ਵੀ ਟੈਕਸ ਘੱਟ ਕਰਕੇ 5% ਵਾਲੇ ਸਲੈਬ ਦੇ ਵਿੱਚ ਉਹਨਾਂ ਨੂੰ ਲੈ ਆਵੇ। ਪਰ ਕੁਝ ਚੀਜ਼ਾਂ ਜਿਹੜੀਆਂ 28% ਵਾਲੀਆਂ ਨੇ, ਉਹ 18% ਸਲੈਬ ਦੇ ਵਿੱਚ ਗਵਰਨਮੈਂਟ ਲੈ ਕੇ ਆ ਜਾਵੇਗੀ। ਇਸ ਤੋਂ ਬਾਅਦ ਹੈ ਦੋਸਤੋ, special high rate for demerit item। ਮਤਲਬ ਕਿ ਇੱਕ ਗਵਰਨਮੈਂਟ, ਤੁਹਾਨੂੰ ਮੈਂ ਦੱਸਿਆ ਜਿਵੇਂ ਵੀ ਇੱਕ 40% ਵਾਲਾ ਸਲੈਬ ਵੀ ਅਲੱਗ ਤੋਂ ਰੱਖ ਸਕਦੀ ਹੈ, ਸਪੈਸ਼ਲ ਸਲੈਬ, ਜਿਸ ਦੇ ਵਿੱਚ 7 ਤੋਂ 8 ਆਈਟਮ ਹੀ ਹੋਣਗੀਆਂ, ਜ਼ਿਆਦਾ ਚੀਜ਼ਾਂ ਉਸ ਵਿੱਚ ਨਹੀਂ ਹੋਣਗੀਆਂ। ਉਸ ਵਿੱਚ ਲਗਜ਼ਰੀ ਕਾਰ, ਵੱਡੀਆਂ ਕਾਰਾਂ ਹੋਣਗੀਆਂ ਤੇ ਇੱਕ ਤੰਬਾਕੂ ਵਗੈਰਾ, ਪਾਨ, ਗੁਟਕਾ, ਮਸਾਲਾ, ਇਸ ਤਰ੍ਹਾਂ ਦੀਆਂ ਆਈਟਮਾਂ ਗਵਰਨਮੈਂਟ ਉਸ ਸਲੈਬ ਦੇ ਵਿੱਚ ਰੱਖ ਸਕਦੀ ਆ। ਉਸ ਤੋਂ ਬਾਅਦ ਆ ਮਤਲਬ ਕਿ ਆਊਟਸਾਈਡ GST status outside. ਮਤਲਬ ਕਿ ਦੋਸਤੋ, ਜਿਹੜੇ ਪੈਟਰੋਲੀਅਮ ਪ੍ਰੋਡਕਟ ਨੇ, ਉਹਨਾਂ ਦੇ ਉੱਤੇ ਹੁਣ ਤੱਕ ਗਵਰਨਮੈਂਟ GST ਨਹੀਂ ਲੈ ਰਹੀ ਸੀ, ਤਾਂ ਇਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਸੰਭਾਵਨਾ ਗੀ ਵੀ ਉਹਨਾਂ ਦੇ ਉੱਤੇ ਗਵਰਨਮੈਂਟ ਟੈਕਸ ਨਹੀਂ ਲਵੇਗੀ। ਉਹਨਾਂ ਨੂੰ ਗਵਰਨਮੈਂਟ ਟੈਕਸ ਫ੍ਰੀ ਰੱਖੂਗੀ, GST ਦੇ ਦਾਇਰੇ ਦੇ ਵਿੱਚੋਂ ਬਾਹਰ ਰੱਖੂਗੀ। ਉਸ ਵਿੱਚ ਕਿਵੇਂ ਆ ਜਾਂਦਾ? ਪੈਟਰੋਲੀਅਮ ਪ੍ਰੋਡਕਟ ਜਾਂ ਫਿਰ ਅਲਕੋਹਲ ਫਾਰ ਹਿਊਮਨ ਕੰਜ਼ੰਪਸ਼ਨ। ਜਿਹੜਾ ਹਿਊਮਨ ਕੰਜ਼ੰਪਸ਼ਨ ਕਰ ਰਿਹਾ ਅਲਕੋਹਲ ਨੂੰ, ਉਸ ਉੱਤੇ ਵੀ ਗਵਰਨਮੈਂਟ ਟੈਕਸ GST ਲਗਾਵੇਗੀ ਨਹੀਂ। ਇਸ ਤੋਂ ਬਾਅਦ ਹੈ ਦੋਸਤੋ, ਕਿਹੜੀਆਂ ਚੀਜ਼ਾਂ ਸਸਤੀਆਂ ਹੋਣਗੀਆਂ ਤੇ ਕਿਹੜੀਆਂ ਚੀਜ਼ਾਂ ਮਹਿੰਗੀਆਂ ਹੋਣਗੀਆਂ, ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਹਾਂਜੀ ਦੋਸਤੋ, ਜਿਹੜੀਆਂ ਚੀਜ਼ਾਂ ਸਸਤੀਆਂ ਹੋਣ ਜਾ ਰਹੀਆਂ ਨੇ, ਜਿਨ੍ਹਾਂ ਉੱਤੇ 5% GST ਲੱਗੇਗਾ, ਉਹਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ, ਕੱਪੜੇ ਦੇ ਨਾਲ, ਫਰਟੀਲਾਈਜ਼ਰ ਜਾਂ ਫਿਰ ਖਾਦਾਂ ਵਗੈਰਾ, ਜਾਂ ਫਿਰ ਆਟੋ ਦੇ ਜਿੰਨੇ ਵੀ ਸਪੇਅਰ ਪਾਰਟਸ ਨੇ, ਉਹ ਸਸਤੇ ਹੋ ਜਾਣਗੇ। ਹੱਥ ਨਾਲ ਬਣੀਆਂ ਹੋਈਆਂ ਚੀਜ਼ਾਂ, ਹੈਂਡੀਕ੍ਰਾਫਟ ਜਿਹੜੀਆਂ ਚੀਜ਼ਾਂ ਨੇ, ਉਹ ਸਸਤੀਆਂ ਹੋ ਜਾਣਗੀਆਂ। ਇਸ ਤੋਂ ਬਾਅਦ ਦੋਸਤੋ, ਜਿਹੜੀਆਂ ਮੈਡੀਕਲ ਡਿਵਾਈਸ ਨੇ, ਮੈਡੀਕਲ ਇਕਵਿਪਮੈਂਟ ਨੇ, ਉਹਨਾਂ ਦੇ ਉੱਤੇ 12% ਤੋਂ ਜਾਂ ਫਿਰ 18% ਤੋਂ 5% GST ਲੱਗਿਆ ਜਾਊਗਾ ਤੇ ਇੱਕ ਬੀਮੇ ਵਗੈਰਾ, ਇੰਸ਼ੋਰੈਂਸ ਵਗੈਰਾ ਵੀ ਸਸਤੇ ਹੋਣ ਦੀ ਸੰਭਾਵਨਾ ਗੀ। ਇਸ ਤੋਂ ਬਾਅਦ ਆ ਦੋਸਤੋ ਵੀ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਹਜੇ ਤੱਕ ਮਤਲਬ ਕਿ ਜਿਨ੍ਹਾਂ ਦੇ ਉੱਤੇ 40% ਤੱਕ ਟੈਕਸ ਲੱਗ ਸਕਦਾ, ਉਹਦੇ ਵਿੱਚ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ ਵੀ ਲਗਜ਼ਰੀ ਤੇ ਸਿਨ ਗੁੱਡਜ਼, ਜਿਨ੍ਹਾਂ ਦੇ ਵਿੱਚ ਤੰਬਾਕੂ ਪ੍ਰੋਡਕਟ ਵਗੈਰਾ ਆਉਣਗੇ, ਉਹਨਾਂ ਉੱਤੇ 40% ਤੱਕ ਵੀ ਟੈਕਸ ਲੱਗ ਸਕਦਾ ਗਾ। ਤਾਂ GST council ਦੀ ਬੈਠਕ ਹੈ ਜਿਹੜੀ, ਉਹ 3 ਤੋਂ 4 ਸਤੰਬਰ ਦੇ ਵਿੱਚ ਹੋਣ ਜਾ ਰਹੀ ਹੈ, ਜਿਸ ਵਿੱਚ ਪੂਰੇ ਸਟੇਟਾਂ ਦੇ ਪ੍ਰਤੀਨਿਧੀ ਤੇ ਫਾਈਨਾਂਸ ਮਿਨਿਸਟਰ ਆਪਸ ਦੇ ਵਿੱਚ ਡਿਸਕਸ਼ਨ ਕਰਨਗੇ ਵੀ ਇਸ ਦੇ ਵਿੱਚ ਕੀ ਕੀ ਬਦਲਾਅ ਕੀਤੇ ਜਾਣ। ਤਾਂ ਉਸ ਤੋਂ ਬਾਅਦ ਹੀ ਫਿਰ ਜਦੋਂ ਸਭ ਦੀ ਸਹਿਮਤੀ ਹੋ ਜਾਵੇਗੀ, ਤਾਂ ਗਵਰਨਮੈਂਟ 22 ਸਤੰਬਰ ਤੱਕ, ਦੀਵਾਲੀ ਤੋਂ ਪਹਿਲਾਂ ਪਹਿਲਾਂ ਇਹ ਚੀਜ਼ ਨੂੰ ਲਾਗੂ ਕਰਨ ਦੇ ਉੱਤੇ ਪੂਰਾ ਜ਼ੋਰ ਦੇ ਰਹੀ ਹੈ ਤੇ ਲਾਗੂ ਕਰ ਵੀ ਸਕਦੀ ਹੈ। ਤਾਂ ਦੀਵਾਲੀ ਤੱਕ ਸਭ ਨੂੰ ਹੋ ਸਕਦਾ ਵੀ ਜਿਹੜੀਆਂ ਚੀਜ਼ਾਂ ਸਸਤੀਆਂ ਹੋ ਜਾਣ, ਪਰ ਇਹਨਾਂ ਦੀ ਪ੍ਰੋਡਕਟ ਲੇਬਲਿੰਗ ਤੇ ਪ੍ਰਾਈਸਿੰਗ ਵਗੈਰਾ ਚੇਂਜ ਕਰਨ ਦੇ ਵਿੱਚ ਹਜੇ 2-3 ਮਹੀਨਿਆਂ ਦਾ ਟਾਈਮ ਹੋਰ ਲੱਗ ਸਕਦਾ ਗਾ। ਪਰ ਚੀਜ਼ਾਂ ਦੇ ਰੇਟ ਆ ਜਿਹੜੇ, ਉਹ ਦੀਵਾਲੀ ਤੱਕ ਸਸਤੇ ਹੋਣ ਦਾ ਅਨੁਮਾਨ ਆ। ਤਾਂ ਇਸ ਤੋਂ ਬਾਅਦ ਆ ਦੋਸਤੋ ਵੀ ਹੋਰ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਗਵਰਨਮੈਂਟ ਜਿਹੜਾ ਟੈਕਸ ਆ ਉਹ 0% ਕਰ ਦੇਵੇਗੀ। ਇਸ ਦੀ ਬਹੁਤ ਲੰਮੇ ਸਮੇਂ ਤੋਂ ਡਿਮਾਂਡ ਚੱਲ ਰਹੀ ਸੀ, ਪਰ ਹੋ ਸਕਦਾ ਇਸ ਦੇ ਵਿੱਚ ਜਿਹੜਾ GST 2.0 ਆ, ਇਸ ਵਿੱਚ ਗਵਰਨਮੈਂਟ ਇਹਨਾਂ ਚੀਜ਼ਾਂ ਦੇ ਉੱਤੋਂ ਟੈਕਸ ਹਟਾ ਦੇਵੇ। ਜਿਵੇਂ ਕਿ ਦੋਸਤੋ, ਕੈਂਸਰ ਨਾਲ ਤੇ ਹੋਰ ਜਿਹੜੀਆਂ ਕੋਈ ਲਾ ਇਲਾਜ ਬਿਮਾਰੀਆਂ ਨੇ, ਉਹਨਾਂ ਦੀਆਂ ਜਿਹੜੀਆਂ ਦਵਾਈਆਂ ਵਗੈਰਾ ਨੇ, ਮੈਡੀਸਿਨ, ਉਹਨਾਂ ਦੇ ਉੱਤੇ GST zero ਕਰ ਦਿੱਤਾ ਜਾ ਸਕਦਾ ਗਾ। ਇਸ ਤੋਂ ਬਾਅਦ ਆ ਦੋਸਤੋ, ਜਿਹੜੇ ਹੈਲਥ ਇੰਸ਼ੋਰੈਂਸ ਨੇ ਜਾਂ ਫਿਰ ਹੋਰ ਵੀ ਕਿੰਨੇ ਵੀ ਆਪਣੇ ਬੀਮੇ ਵਗੈਰਾ ਨੇ, ਉਹਨਾਂ ਦੇ ਉੱਤੇ ਵੀ ਗਵਰਨਮੈਂਟ ਜ਼ੀਰੋ ਕਰ ਸਕਦੀ ਆ GST ਨੂੰ। ਪਰ ਇਹ ਆਉਣ ਵਾਲੇ ਟਾਈਮ ਦੇ ਵਿੱਚ ਹੀ ਆਪਾਂ ਨੂੰ ਪਤਾ ਚੱਲੂਗਾ ਵੀ ਗਵਰਨਮੈਂਟ ਇਹਦੇ ਉੱਤੇ ਕੀ ਡਿਸੀਜਨ ਲੈ ਰਹੀ ਆ। ਹੁਣ ਇਸ ਤੋਂ ਬਾਅਦ ਦੋਸਤੋ, ਆਪਾਂ ਦੱਸਦੇ ਆਂ ਵੀ ਇਸ ਚੀਜ਼ ਦੀ ਗਵਰਨਮੈਂਟ ਨੂੰ ਕਿਉਂ ਜ਼ਰੂਰਤ ਪਈ, GST 2.0 ਲਿਆਉਣ ਦੀ ਕਿਉਂ ਜ਼ਰੂਰਤ ਪਈ, ਇਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ government simplicity for consumer and business, ਮਤਲਬ ਕਿ ਗਵਰਨਮੈਂਟ ਇਸ ਨੂੰ ਸਿੰਪਲ ਕਰਨਾ ਚਾਹੁੰਦੀ ਆ। ਜਿਵੇਂ ਕਿ ਗਵਰਨਮੈਂਟ ਦਾ ਇੱਕ ਫਾਰਮੂਲਾ ਵੀ ਵਨ ਨੇਸ਼ਨ ਵਨ ਟੈਕਸ ਕਰਕੇ, ਤਾਂ ਉਸ ਦੇ ਤਹਿਤ ਹੀ ਗਵਰਨਮੈਂਟ ਇਹ ਜਿਹੜਾ GST ਆ, ਜਿਵੇਂ 4-5 ਦਰਾਂ ਜਿਹੜੀਆਂ ਪਹਿਲਾਂ ਚੱਲ ਰਹੀਆਂ ਸੀ, ਉਹਨਾਂ ਨੂੰ ਦੋ ਦੇ ਵਿੱਚ ਤਬਦੀਲ ਕਰ ਰਹੀ ਹੈ, ਜਿਸ ਨਾਲ ਇਹ ਸਿੰਪਲ ਹੋ ਜਾਊਗਾ। ਮਤਲਬ ਕਿ ਕੰਜ਼ਿਊਮਰ ਦੇ ਲਈ, ਜਿਹੜਾ ਬੰਦਾ ਖਰੀਦਦਾਰ ਆ ਉਹਦੇ ਲਈ ਵੀ, ਤੇ ਜਿਹੜੇ ਬਿਜ਼ਨਸਮੈਨ ਆ ਉਹਨਾਂ ਨੂੰ ਵੀ GST ਜਿਹੜਾ ਭਰਨਾ ਗਾ ਉਹਦੇ ਵਿੱਚ ਵੀ ਦਿੱਕਤ ਨਹੀਂ ਆਊਗੀ, ਕਿਉਂਕਿ ਦੋ ਹੀ ਸਲੈਬ ਰਹਿ ਜਾਣਗੇ। ਇਸ ਤੋਂ ਬਾਅਦ ਸਪੋਰਟ ਕੰਜ਼ੰਪਸ਼ਨ, ਤਾਂ ਇਸ ਨਾਲ ਗਵਰਨਮੈਂਟ ਦੀ ਜਿਹੜੀ ਇਨਕਮ ਆ ਉਹਦੇ ਵਿੱਚ ਥੋੜੀ ਕਮੀ ਆਊਗੀ, ਪਰ ਉਹ ਥੋੜੇ ਸਮੇਂ ਵਾਸਤੇ, ਕਿਉਂਕਿ ਜਦੋਂ ਕੋਈ ਚੀਜ਼ਾਂ ਸਸਤੀਆਂ ਹੋ ਜਾਣਗੀਆਂ ਤਾਂ ਲੋਕਾਂ ਕੋਲੇ ਪੈਸਾ ਬਚਣਾ ਸਟਾਰਟ ਹੋ ਜਾਊਗਾ। ਜੇਕਰ ਲੋਕਾਂ ਕੋਲੇ ਪੈਸਾ ਬਚਣਾ ਸਟਾਰਟ ਹੋਊਗਾ ਤਾਂ ਉਹ ਫਿਰ ਹੋਰ ਚੀਜ਼ਾਂ ਖਰੀਦਣਗੇ, ਜਿਸ ਨਾਲ ਗਵਰਨਮੈਂਟ ਦੀ ਜਿਹੜੀ ਵੀ ਮਤਲਬ ਕਿ ਕਸਟਮਰ ਦੀ ਕੰਜ਼ੰਪਸ਼ਨ ਹੈਗੀ ਉਹ ਵਧੂਗੀ। ਕੰਜ਼ੰਪਸ਼ਨ ਵਧੂਗੀ ਤਾਂ ਹਰ ਇੱਕ ਪ੍ਰੋਡਕਟ ਦੀ ਸੇਲ ਵਧੂਗੀ। ਸੇਲ ਵਧੂਗੀ ਤਾਂ ਗਵਰਨਮੈਂਟ ਨੂੰ ਟੈਕਸ ਵੀ ਜ਼ਿਆਦਾ ਕਲੈਕਟ ਕਰਨ ਹੋਣੇ ਸਟਾਰਟ ਹੋ ਜਾਣਗੇ। ਤਾਂ ਇੱਕ ਵਾਰ ਗਵਰਨਮੈਂਟ ਨੂੰ ਜ਼ਰੂਰ ਘਾਟਾ ਲੱਗੂਗਾ, ਪਰ ਇਹ 3-4 ਮਹੀਨਿਆਂ ਬਾਅਦ ਜਦੋਂ ਲੋਕਾਂ ਕੋਲੇ ਪੈਸਾ ਆਊਗਾ, ਲੋਕਾਂ ਦਾ ਪੈਸਾ ਬਚੂਗਾ, ਤਾਂ ਉਹ ਜ਼ਿਆਦਾ ਚੀਜ਼ਾਂ ਖਰੀਦਣਗੇ, ਤਾਂ ਕੰਜ਼ੰਪਸ਼ਨ ਨੂੰ ਵੀ ਸਪੋਰਟ ਮਿਲੂਗੀ। ਉਸ ਤੋਂ ਬਾਅਦ ਦੋਸਤੋ, ਰਿਪਲੇਸਮੈਂਟ ਦੀ ਐਗਜ਼ਿਸਟਿੰਗ ਸੈਸ।
ਜਿਹੜਾ ਪਹਿਲਾਂ ਵਾਲਾ ਸੈਸ ਵਾਲਾ ਸਿਸਟਮ ਚੱਲ ਰਿਹਾ, ਉਸ ਨੂੰ ਰਿਪਲੇਸ ਕਰ ਦਿੱਤਾ ਜਾਊਗਾ, ਮਤਲਬ ਕਿ ਸੈਸ ਨੂੰ ਹਟਾ ਦਿੱਤਾ ਜਾਊਗਾ, ਕਿਉਂਕਿ GST ਜਦੋਂ ਸਟਾਰਟ ਹੋ ਗਿਆ ਤਾਂ ਫਿਰ ਸੈਸ ਲਾਉਣ ਦਾ ਕੋਈ ਮਤਲਬ ਨਹੀਂ ਰਹਿ ਗਿਆ। ਤਾਂ ਜਿਹੜਾ 28% ਪਲੱਸ ਸੈਸ ਲੱਗਦਾ ਸੀ, ਉਸ ਨੂੰ ਗਵਰਨਮੈਂਟ ਕੱਟ ਕਰ ਦੇਵੇਗੀ, ਇਹਨੂੰ ਕੱਢ ਦੇਵੇਗੀ। ਇਸ ਤੋਂ ਬਾਅਦ ਇਸ ਵਿੱਚ ਗਵਰਨਮੈਂਟ ਨੂੰ ਹੋਰ ਕੀ ਫਾਇਦਾ ਹੋ ਗਿਆ? ਤਾਂ ਜਿਹੜਾ ਕੰਪਨਸੇਸ਼ਨ ਦੇ ਰਹੀ ਸੀ ਗਵਰਨਮੈਂਟ ਸੈਸ ਦਾ ਕੁਝ ਸਟੇਟ ਨੂੰ, ਕਿਉਂਕਿ ਜਦੋਂ GST government ਲੈ ਕੇ ਆਈ ਸੀ ਤਾਂ ਕੁਝ ਸਟੇਟਾਂ ਦਾ ਨੇ ਇਹ ਮਤਲਬ ਕਿ ਕਹਿ ਕੇ ਉਹ ਕੀਤਾ ਸੀ ਵੀ ਸਾਨੂੰ ਇੱਕ ਕੰਪਨਸੇਸ਼ਨ ਮਿਲਣਾ ਚਾਹੀਦਾ, ਗਵਰਨਮੈਂਟ ਮੁਆਵਜ਼ਾ ਦੇਵੇ, ਕਿਉਂਕਿ ਸਾਨੂੰ ਇਹ ਚੀਜ਼ਾਂ ਦੇ ਉੱਤੋਂ ਘਾਟਾ ਲੱਗ ਰਿਹਾ। ਤਾਂ ਉਹ ਜਿਹੜਾ ਘਾਟੇ ਵਾਲਾ ਸਿਸਟਮ ਸੀ, ਕੰਪਨਸੇਸ਼ਨ ਗਵਰਨਮੈਂਟ ਦੇ ਰਹੀ ਸੀ, ਉਹ ਵੀ 31 ਮਾਰਚ 2026 ਤੋਂ ਬਾਅਦ ਖਤਮ ਹੋ ਜਾਵੇਗਾ। ਗਵਰਨਮੈਂਟ ਦੂਸਰੀਆਂ ਸਟੇਟਾਂ ਨੂੰ ਕੰਪਨਸੇਸ਼ਨ ਦੇਣਾ ਬੰਦ ਕਰ ਦੇਵੇਗੀ। ਤਾਂ ਦੋਸਤੋ, ਉਮੀਦ ਆ ਵੀ ਤੁਹਾਨੂੰ ਵੀਡੀਓ ਦੇ ਵਿੱਚ ਜਿਹੜੀ ਆਪਾਂ ਜਾਣਕਾਰੀ ਦਿੱਤੀ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਸਮਝ ਆ ਗਈ ਹੋਣੀ ਆ। ਤੇ ਦੋਸਤੋ, ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਿਓ, ਤਾਂ ਜੋ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਮਿਲਦੀਆਂ ਰਹਿਣ। ਸਾਰੇ ਦੋਸਤਾਂ ਦਾ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਧੰਨਵਾਦ। ਤਾਂ ਦੋਸਤੋ, ਆਪਾਂ ਮਿਲਦੇ ਹਾਂ ਕਿਸੇ ਦੂਸਰੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ। ਸਤਿ ਸ੍ਰੀ ਅਕਾਲ ਦੋਸਤੋ।